ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਵੀਰੇ, ਅੱਜ ਆਪਾਂ ਗੱਲ ਕਰਦੇ ਹਾਂ ਹੜ੍ਹਾਂ ਦੇ ਬਾਬਤ ਵੀ ਜਿਹੜਾ ਨੁਕਸਾਨ ਬਹੁਤ ਜ਼ਿਆਦਾ ਹੜ੍ਹਾਂ ਦੇ ਨਾਲ ਹੋ ਰਿਹਾ ਤੇ ਪਾਣੀ ਦੇ ਵਿੱਚ ਬਹੁਤ ਤਰ੍ਹਾਂ ਦੇ ਸੱਪ ਵਗੈਰਾ ਜਿਹੜੇ ਫਿਰਦੇ ਨੇ ਤੇ ਉਹਨਾਂ ਤੋਂ ਬਚਾਅ ਜ਼ਰੂਰ ਰੱਖੋ ਆਪਣਾ। ਤੇ ਇਹ ਪਾਣੀ ਨੂੰ ਨਾ ਪੀਓ ਜਿਹੜਾ ਆਪਣੇ ਬੋਰਾਂ ਵਾਲਾ, ਬਹੁਤ ਜ਼ਿਆਦਾ ਗੰਦਾ ਜਿਹੜਾ ਪਾਣੀ ਇਹ ਹੋਇਆ ਪਿਆ, ਬਦਬੂਦਾਰ ਪਾਣੀ। ਤੇ ਆਪਾਂ ਗੱਲ ਕਰਦੇ ਹਾਂ ਹੜ੍ਹਾਂ ਦੀ, ਤੇ ਪੰਜਾਬ ਦੇ ਵਿੱਚ ਹੁਣ ਤੱਕ 1018 ਪਿੰਡ ਜਿਹੜੇ ਪਾਣੀ 'ਚ ਡੁੱਬੇ ਹੋਏ ਨੇ ਤੇ 24-25 ਵਿਅਕਤੀਆਂ ਦੀ ਜਿਹੜੀ ਜਾਨ ਜਾ ਚੁੱਕੀ ਆ। ਜਿਵੇਂ ਕਿ ਰਾਵੀ ਹੋ ਗਿਆ, ਬਿਆਸ ਹੋ ਗਿਆ, ਸਤਲੁਜ ਦਰਿਆ ਪੂਰੇ ਸੂਕਦੇ ਨੇ ਜਿਹੜੇ ਉਹ ਚੱਲ ਰਹੇ ਨੇ ਭਰੇ ਹੋਏ ਪੂਰੇ, ਤੇ 23 ਵਿਅਕਤੀ ਇਹਨਾਂ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ। 10 ਕੁ ਹਜ਼ਾਰ ਜਿਹੜਾ ਪਸ਼ੂ ਡੰਗਰ ਨੇ ਜਿਹੜੇ ਵਿੱਚ ਰੁੜ ਕੇ ਜਿਹੜੇ ਆਪਣੀ ਜਾਨ ਗਵਾ ਚੁੱਕੇ ਨੇ। ਇਹ ਅੰਕੜੇ ਹਜੇ ਵੱਧ ਵੀ ਸਕਦੇ ਨੇ, ਕਿਉਂਕਿ ਪਾਣੀ ਹਜੇ ਦਰਿਆਵਾਂ ਦੇ ਵਿੱਚ ਬਹੁਤ ਜ਼ਿਆਦਾ ਤੇਜ਼ ਚੱਲ ਰਿਹਾ। ਪਿੰਡਾਂ ਦੇ ਵਿੱਚ ਪਾਣੀ ਪਾਣੀ ਫਿਰਦਾ, ਹਜੇ ਕੋਈ ਪੂਰੀ ਪ੍ਰੋਪਰ ਜਾਣਕਾਰੀ ਜਿਹੜੀ ਨਹੀਂ ਹੈਗੀ ਵੀ ਇਸ ਤੋਂ ਜ਼ਿਆਦਾ ਨੇ ਜਿਹੜੇ ਉਹ ਹੋ ਸਕਦੇ ਨੇ। ਤੇ ਹੁਣ ਤੱਕ 11,000, 11-12 ਹਜ਼ਾਰ ਬੰਦੇ ਨੂੰ ਜਿਹੜਾ ਹੜ੍ਹ ਦੇ ਵਿੱਚੋਂ ਸੁਰੱਖਿਅਤ ਥਾਵਾਂ ਤੇ ਕੱਢਿਆ ਗਿਆ, ਪਹੁੰਚਾਇਆ ਗਿਆ। ਜੇ ਆਪਾਂ ਗੱਲ ਕਰੀਏ 1988 ਦੇ ਵਿੱਚ ਜਿਹੜਾ ਹੜ੍ਹ ਆਏ ਸੀ, ਉਹਦੇ ਵਿੱਚ ਜਿਹੜਾ ਪਾਣੀ ਸੀ 11 ਲੱਖ ਕਿਊਸਿਕ ਪਾਣੀ ਨੇ ਲੋਕਾਂ ਨੂੰ ਬੇਹਾਲ ਕੀਤਾ ਸੀ ਉਦੋਂ। ਤੇ ਇਸ ਵਾਰ ਹੁਣ 25 ਦੇ ਵਿੱਚ ਜਿਹੜਾ ਇਹ ਪਾਣੀ ਆ, 15 ਲੱਖ ਕਿਊਸਿਕ ਤੋਂ ਵੱਧ ਪਾਣੀ ਆ ਇਹ। ਤੇ ਇਹਨੇ ਪੰਜਾਬ ਦੇ ਵਿੱਚ ਮਾਝਾ ਹੋ ਗਿਆ, ਦੁਆਬਾ ਹੋ ਗਿਆ, ਸੱਤ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਇਹਨੇ ਤਬਾਹੀ ਮਚਾਈ ਹੋਈ ਆ। ਲੋਕ ਬੇਘਰ ਕਰਤੇ, ਸੜਕਾਂ ਦੇ ਉੱਪਰ ਰਹਿਣ ਨੂੰ ਮਜਬੂਰ ਨੇ। ਕੋਈ ਡੰਗਰ ਕਿਤੇ ਲੈ ਕੇ ਜਾ ਰਿਹਾ, ਕੋਈ ਸੜਕਾਂ ਦੇ ਉੱਪਰ ਬੰਨ੍ਹ ਰਿਹਾ। ਤੇ ਭਾਰੀ ਜਿਹੜਾ ਆਰਥਿਕ ਨੁਕਸਾਨ ਆ, ਉਹ ਤਾਂ ਅਲੱਗ ਆ। ਆਪਣੀ ਫਸਲ ਜਿਹੜੀ ਉਹ 3 ਤੋਂ 4 ਲੱਖ ਏਕੜ ਦੇ ਵਿੱਚ ਕਹਿੰਦੇ ਨੇ ਵੀ ਨੁਕਸਾਨੀ ਗਈ ਆ। ਪਠਾਨਕੋਟ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਫਿਰੋਜ਼ਪੁਰ, ਕਪੂਰਥਲਾ, ਤਰਨਤਾਰਨ, ਗੁਰਦਾਸਪੁਰ, ਸਭ ਤੋਂ ਵੱਧ ਅਸਰ ਜਿਹੜਾ ਇਹ ਜ਼ਿਲ੍ਹਿਆਂ ਦੇ ਵਿੱਚ ਦੇਖਣ ਨੂੰ ਮਿਲਿਆ। ਤੇ ਥੋੜ੍ਹਾ ਬਹੁਤਾ ਬਰਨਾਲਾ, ਮੋਗਾ, ਕਪੂਰਥਲਾ ਤੇ ਅੰਮ੍ਰਿਤਸਰ ਦਾ ਹਿੱਸਾ ਵੀ ਹੜ੍ਹ ਤੋਂ ਜਿਹੜੇ ਪ੍ਰਭਾਵਿਤ ਹੋਏ ਨੇ। ਤੇ ਜਿਹੜੇ BBMB ਵੱਲੋਂ ਜਾਰੀ ਸੂਚਨਾ ਅਨੁਸਾਰ ਦੱਸਿਆ ਗਿਆ, ਗੋਬਿੰਦ ਸਾਗਰ ਝੀਲ ਆ ਜਿਹੜੀ, ਝੀਲ ਦਾ ਪਾਣੀ ਦਾ ਪੱਧਰ ਆ ਜਿਹੜਾ 1672.12 ਫੁੱਟ ਸੀ, ਜਦਕਿ ਝੀਲ ਵਿੱਚ ਖਤਰੇ ਦਾ ਨਿਸ਼ਾਨ 1680 ਫੁੱਟ ਆ। ਡੈਮ ਦੇ ਫਲੱਡਾਂ ਗੇਟ ਤੋਂ 54,076 ਕਿਊਸਿਕ ਪਾਣੀ ਛੱਡਿਆ ਗਿਆ। ਪੌਂਗ ਡੈਮ ਦਾ ਪਾਣੀ ਦਾ ਪੱਧਰ 1391.05 ਫੁੱਟ ਸੀ, ਜੋ ਕਿ ਖਤਰੇ ਦੇ ਨਿਸ਼ਾਨ ਤੋਂ ਲਗਭਗ 11 ਫੁੱਟ ਵੱਧ ਚੱਲ ਰਿਹਾ ਜਿਹੜਾ ਪੌਂਗ ਡੈਮ ਆ।
ਤੇ ਇਹਦੇ ਫਲੱਡ ਗੇਟਾਂ ਤੋਂ 1,05,854 ਕਿਊਸਿਕ ਪਾਣੀ ਜਿਹੜਾ ਛੱਡਿਆ ਗਿਆ। ਰਣਜੀਤ ਸਾਗਰ ਡੈਮ ਦਾ ਪਾਣੀ ਦਾ ਪੱਧਰ ਆ ਜਿਹੜਾ 524.96 ਮੀਟਰ ਸੀ, ਜੋ ਕਿ ਖਤਰੇ ਦੇ ਨਿਸ਼ਾਨ ਤੋਂ 2 ਮੀਟਰ ਘੱਟ ਸੀ। ਡੈਮ ਤੋਂ 51,116 ਕਿਊਸਿਕ ਪਾਣੀ ਛੱਡਿਆ ਗਿਆ। ਉਧਰ ਮਾਲਵਾ ਦੇ ਵਿੱਚ ਪਟਿਆਲਾ ਸਾਈਡ, ਸੰਗਰੂਰ ਸਾਈਡ ਘੱਗਰ ਆ ਜਿਹੜਾ, ਟਾਂਗਰੀ ਅਤੇ ਮਰਕੰਡਾ ਨਦੀਆਂ ਦਾ ਪਾਣੀ ਦਾ ਪੱਧਰ ਜਿਹੜਾ ਆਮ ਨਾਲੋਂ ਪਹਿਲਾਂ ਨਾਲੋਂ 8 ਤੋਂ 10 ਫੁੱਟ ਵੱਧ ਚੱਲ ਰਿਹਾ। ਪਰ ਤਿੰਨੇ ਨਦੀਆਂ ਨੇ ਸ਼ਨੀਵਾਰ ਨੂੰ ਜਿਹੜਾ ਵੀ ਪਾਣੀ ਦਾ ਪੱਧਰ ਵਧਿਆ ਸੀ, ਉਹਦੇ ਵਿੱਚ ਇੱਕ ਦੋ ਪਿੰਡਾਂ ਪਟਿਆਲੇ ਦੇ ਲਾਗੇ ਨੁਕਸਾਨ ਕੀਤਾ। ਤੇ ਪ੍ਰਸ਼ਾਸਨ ਨੇ ਪਟਿਆਲੇ ਦੇ ਲਵੇ ਦੇਵੀਗੜ੍ਹ, ਭੁੰਨਰਹੇੜੀ, ਗੁੱਲਾ ਚੀਕਾ ਇਲਾਕੇ ਦੇ ਲੋਕਾਂ ਨੂੰ ਜਿਹੜਾ ਸੁਚੇਤ ਕੀਤਾ, ਅਲਰਟ ਕੀਤਾ ਹੋਇਆ ਵੀ ਆਪਣਾ ਅਲਰਟ ਰਹੋ, ਕਦੋਂ ਵੀ ਪਾਣੀ ਉਹਦੇ ਵਿੱਚ ਜ਼ਿਆਦਾ ਜਿਹੜਾ ਆ ਸਕਦਾ। ਤੇ ਬਾਕੀ ਰਾਹਤ ਕਾਰਜ ਨੇ ਜਿਹੜੇ ਵੀਰਾਂ ਵੱਲੋਂ ਬਹੁਤ ਜਾਰੀ ਨੇ, ਸਮੱਗਰੀ ਆ ਜਿਹੜੀ ਪਹੁੰਚਾਈ ਜਾ ਰਹੀ ਆ ਜਿੱਥੇ ਕਿਤੇ ਵੀ ਲੋੜ ਆ, ਜਿਵੇਂ ਕਿ ਚੋਕਰ ਹੋ ਗਿਆ, ਦਾਣਾ ਦੱਪਾ ਹੋ ਗਿਆ ਤੇ ਅਚਾਰ ਹੋ ਗਿਆ, ਕੱਖ ਹੋ ਗਏ, ਖਾਣ ਪੀਣ ਦੀਆਂ ਵਸਤਾਂ ਨੇ ਜਿਹੜੀਆਂ ਵੱਧ ਤੋਂ ਵੱਧ ਪਹੁੰਚਾਈਆਂ ਜਾ ਰਹੀਆਂ ਨੇ। ਤੇ ਜ਼ਰੂਰ ਹੈ ਨਾ ਆਪਾਂ ਇੱਕ ਦੂਜੇ ਦਾ ਸਹਿਯੋਗ ਦਿਓ। ਪੰਜਾਬ ਦੇ ਨਾਲ ਦੇਖੋ ਕੋਈ ਨਹੀਂ ਖੜਦਾ, ਪੰਜਾਬ ਹੀ ਪੰਜਾਬ ਦੇ ਨਾਲ ਖੜਨਾ। ਸਾਰੇ ਵੀਰਾਂ ਦਾ ਆਪਾਂ ਸਹਿਯੋਗ ਦਈਏ ਤੇ ਵੱਧ ਤੋਂ ਵੱਧ ਇੱਕ ਦੂਜੇ ਦੀ ਹੈਲਪ ਕਰੋ, ਜਿੱਥੇ ਕਿਤੇ ਵੀ ਜ਼ਰੂਰਤ ਆ, ਹਰ ਇੱਕ ਚੀਜ਼ ਜਿਹੜੀ ਪਹੁੰਚਦੀ ਹੋਵੇ। ਤੇ ਵੀਰੇ, ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਜਾਣਕਾਰੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।